ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਕੁਮਾਰ ਕਾਠੀਆ, ਪੰਜਾਬ ਹੋਮਗਾਰਡ 169 ਵਾਈਸ ਪ੍ਰਧਾਨ। ਮੈਂ ਆਪ ਜੀ ਨੂੰ 169 ਦੀ ਟੀਮ ਦੇ ਚੇਅਰਮੈਨ ਸਾਹਿਬ ਰਜੇਸ਼ ਕੁਮਾਰ ਸ਼ਰਮਾ ਜੀ, ਚੇਅਰਮੈਨ ਸਾਹਿਬ ਰਜੇਸ਼ ਕੁਮਾਰ ਸ਼ਰਮਾ ਜੀ, ਪ੍ਰਧਾਨ ਦੇਵੀ ਦਿਆਲ ਜੀ, ਜਨਰਲ ਸੈਕਟਰੀ ਜੁਗੇਸ਼ ਸ਼ਰਮਾ ਜੀ ਤੇ ਸਮੂਹ ਟੀਮ ਨੂੰ ਰਜਿੰਦਰ ਕੁਮਾਰ ਕਾਠੀਆ ਬੇਨਤੀ ਕਰਦਾ ਹੈ ਕਿ ਜੋ ਹੜ੍ਹ ਪੀੜਤਾਂ ਵਾਸਤੇ ਸਮਾਨ ਤਿਆਰ ਕੀਤਾ ਆ, ਅਜੇ ਨਾ ਲਿਆਉਣ, ਕਿਉਂਕਿ ਅਜੇ ਬੇਕਦਰੀ ਹੋ ਰਹੀ ਹੈ। 7-8 ਦਿਨ ਬਾਅਦ ਜਦੋਂ ਇਹਨਾਂ ਲੋੜ ਹੋਏਗੀ, ਇਹਨਾਂ ਨੂੰ ਮੈਂ 7-8 ਦਿਨਾਂ ਬਾਅਦ ਦਿੱਤਾ ਜਾਊਗਾ ਤੇ ਬੇਕਦਰੀ ਹੋਈ ਹੈ, ਅਜੇ ਕੋਈ ਲੋੜ ਨਹੀਂ, 7-8 ਦਿਨਾਂ ਤੋਂ ਬਾਅਦ ਲੈ ਕੇ ਆਉਣਾ ਜੀ। ਧੰਨਵਾਦ।